ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ ਸੋ ਮੈਂ ਰਿਣੀ ਹਾਂ ਜੀ ਮੇਰੇ ਇਸ ਮੇਰੇ ਨਿਮਾਣੇ ਤੇ ਪਾਰਟੀ ਨੇ ਇਨਾ ਇਨਾ ਵਿਸ਼ਵਾਸ ਕੀਤਾ ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਪੰਜਾਬ ਦੇ ਪਿਆਰ ਕਿੱਲਾ ਜਮਾਨ ਦੀ ਨਾਲ ਸਰਕਾਰ ਬੜਾ ਮੋਟਾ ਦਾ ਪਹਿਲਾਂ ਬਟਾਲਾ ਸੀ ਬਟਾਲੇ ਵਾਲਿਆਂ ਨੇ ਅਸ਼ੀਰਵਾਦ ਦਿੱਤੀ ਫਿਰ ਉਸ ਤੋਂ ਬਾਅਦ ਜੋ-ਜੋ ਜ਼ਿੰਮੇਵਾਰੀਆਂ ਵਾਧੀਆਂ ਜਾ ਰਹੀਆਂ ਨੇ ਫਿਰ ਡਿਊਟੀ ਤੇ ਡਿਊਟੀ ਆ ਜੀ ਮੈਂ ਰਹਿਣੀ ਆਪਣੇ ਇਸ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਅੱਖਾਂ ਵਿੱਚ ਜੀ ਦੇਖਿਆ ਗਿਆ ਕਿ ਕਿੰਨਾ ਵੱਡਾ ਰੋਲ ਜੋਰ ਲੋਕਾਂ ਦੀ ਕਿੰਨੀ ਚੋਣ ਦਾ ਬਾਦ ਰਿਹਾ ਬੱਤੀ ਦਾ ਪਰਿਵਾਰ ਆ ਜੀ ਇਹ ਸਾਡਾ ਪਰਿਵਾਰ ਆ ਉਹ ਸੱਚੇ ਪਾਤਸ਼ਾਹ ਦਾ ਉਹ ਪ੍ਰਭੂ ਦਾ ਓਟ ਆਸਰਾ ਜੀ ਸੋ ਰਣੀਆਂ ਉਹਦੇ ਤੋਂ ਬਿਨਾ ਤੇ ਜਨਤਾ ਤੋਂ ਬਿਨਾ ਅਸੀਂ ਕਿਸੇ ਕੰਮ ਜੋਗੇ ਨਹੀਂ ਮੰਤਰੀ ਸਾਹਿਬ ਕੀ ਕਹਿਣਾ ਚਾਹੋਗੇ ਮਾਜੇ ਦੇ ਵਿੱਚ ਤੁਸੀਂ ਵਾਰੀਆਂ ਵੰਡੀਆਂ ਜਾ ਰਹੀਆਂ ਨੇ ਪਹਿਲੀ ਵਾਰ 100 ਸੀਟਾਂ 'ਚ 27 'ਚ 25 ਦੀਆਂ 25 ਆਉਣਗੀਆਂ ਮਾਜਾ ਤਾਂ ਆਖ ਲਿਖਣ ਜਾਦਾ ਹੈ 27 ਦੇ ਵਿੱਚ ਹੁਣ ਇਹ ਨਗਰ ਨਿਗਮ ਦੀਆਂ ਚੋਣਾਂ ਆਉਣਗੀਆਂ ਮਾਜੇ ਦੇ ਵਿੱਚ ਜਿਲ੍ਹੀਆਂ ਕਮੇਟੀਆਂ ਨਗਰ ਪੰਚਾਇਤਾਂ ਅੰਬਸਦ ਸੇ ਆਮ ਆਦੀ ਪਾਰਟੀ ਦਾ ਮੇਜ਼ ਬਣੂਗਾ ਆਮ ਆਦੀ ਪਾਰਟੀ ਜਿੱਤੂਗੀ